ਬੜੀ ਚਹਿਲ ਪਹਿਲ ਲਾਈ ਇਹਨਾਂ ਨੇ। ਪੰਜ ਸੱਤ ਮੈਂਬਰ ਨਹੀਂ ਘਰ ਦੇ ਆਪਣੇ, ਇਹ ਵੀ ਆਪਣੇ ਮੈਂਬਰ ਨੇ, ਪਰਮਾਤਮਾ ਨੇ ਦਿੱਤਾ ਇਹਨਾਂ ਨੂੰ। ਇਹ ਮੈਂਬਰ ਆਉਣਗੇ ਕਿਵੇਂ ਤੁਹਾਡੇ ਕੋਲ ਜੇ ਰੁੱਖ ਲਗਾਓਗੇ ਵੱਧ ਤੋਂ ਵੱਧ। ਆਵਾਜ਼ਾਂ ਸੁਣੋ ਇਹਨਾਂ ਦੀਆਂ। ਇਹ ਵੀ ਡਿਪਰੈਸ਼ਨ ਦੀ ਇੱਕ ਦਵਾਈ ਆ ਆਪਣੇ ਲਈ। ਸੁਬਾਹ ਉੱਠੋ, ਇਹਨਾਂ ਦੀ ਚਹਿਲ ਪਹਿਲ, ਮਨ ਨੂੰ ਸਕੂਨ ਮਿਲਦਾ, ਖੁਸ਼ੀਆਂ ਮਿਲਦੀਆਂ। ਦੇਖੋ ਕਿੰਨੀਆਂ ਰੌਣਕਾਂ। ਇਹ ਵੀ ਆਪਣੇ ਮੈਂਬਰ ਨੇ। ਆ ਵੇਖੋ, ਉੱਡ ਕੇ ਜਾਂਦੀਆਂ ਆਸੇ ਪਾਸੇ। ਚੀਂ ਚੀਂ, ਜਦੋਂ ਵੀ ਬਾਹਰ ਨਿਕਲੀਦਾ ਇਹਨਾਂ ਦੀ ਆਵਾਜ਼ ਆਉਂਦੀ ਹੈ, ਚੀਂ ਚੀਂ ਦੀ ਆਵਾਜ਼। ਹੁਣ ਇੱਧਰ ਚਲੀਆਂ ਗਈਆਂ, ਇਹ ਇੱਧਰ ਬੈਠ ਗਈਆਂ ਕਿਤੇ ਜਾ ਕੇ। ਮੈਨੂੰ ਲੱਗਦਾ 35-40 ਹੋਣਗੀਆਂ ਜਿਹੜੀਆਂ ਸਾਰਾ ਦਿਨ ਇੱਦਾਂ ਹੀ ਚਿਆਂ ਚਿਆਂ ਕਰੀ ਜਾਂਦੀਆਂ। ਵਿੱਚ ਕਬੂਤਰ ਆ ਜਾਂਦੇ ਆ, ਘੁੱਗੀਆਂ ਵੀ ਆਉਂਦੀਆਂ, ਗਟਾਰਾਂ ਵੀ ਆਉਂਦੀਆਂ। ਇਹਨਾਂ ਨੂੰ ਵਾਪਸ ਆਪਾਂ ਕਿਵੇਂ ਲੈ ਕੇ ਆਉਣਾ? ਵੱਧ ਤੋਂ ਵੱਧ ਰੁੱਖ ਲਗਾ ਕੇ। ਸਿਰਫ ਪਰਿਵਾਰ ਦੇ ਜੀਆਂ ਨਾਲ ਨਹੀਂ ਰੌਣਕਾਂ, ਇਹਨਾਂ ਨਾਲ ਵੀ ਘਰ ਦੇ ਵਿੱਚ ਰੌਣਕਾਂ ਨੇ। ਪਸ਼ੂ ਪੰਛੀ ਸਕੂਨ ਦਿੰਦੀਆਂ। ਵੇਖੋ, ਉੱਡੀਆਂ ਫਿਰਦੀਆਂ, ਆਵਾਜ਼ਾਂ ਤੁਹਾਨੂੰ ਸੁਣਾਈ ਦਿੰਦੀਆਂ ਹੋਣਗੀਆਂ ਇਹਨਾਂ ਦੀਆਂ। ਆਲ੍ਹਣੇ ਲਾਓ, ਵੱਧ ਤੋਂ ਵੱਧ ਰੁੱਖ ਲਾਓ, ਚੋਗ ਪਾਓ ਇਹਨਾਂ ਨੂੰ, ਤੁਹਾਨੂੰ ਆਨੰਦ ਹੀ ਵੱਖਰਾ ਆਊਗਾ। ਚੋਗ ਪਾਓਗੇ, ਪਾਣੀ ਪਾਓਗੇ, ਤੁਹਾਡੇ ਕੋਲ ਆਉਣਗੇ, ਤੁਹਾਨੂੰ ਪਿਆਰ ਕਰਨਗੇ। ਕਿਵੇਂ ਤੁਸੀਂ ਕਿਸੇ ਡਿਪਰੈਸ਼ਨ 'ਚ, ਬਿਮਾਰੀ 'ਚ ਚਲੇ ਜਾਓਗੇ? ਇਸੇ ਲਈ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਾਈਏ, ਲਾ ਕੇ ਛੱਡ ਨਹੀਂ ਦੇਣੇ, ਉਹਨਾਂ ਦੀ ਸੰਭਾਲ ਕਰੀਏ। ਆਪਾਂ ਇੱਥੇ ਵੀ ਕਾਫੀ ਲਾ ਰੱਖਿਆ ਰੁੱਖ। ਠੀਕ ਹੈ ਦੋਸਤੋ, ਧੰਨਵਾਦ।